ਸਾਰਿਆਂ ਨੂੰ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵਾਹਿਗੁਰੂ ਚੜ੍ਹਦੀਆਂ ਕਲਾਂ 'ਚ ਰੱਖੇ ਜੀ। ਲਓ, ਜੋ ਕਿ ਆਪਾਂ ਨੂੰ ਪਤਾ ਹੈ ਕਿ ਅਕਸਰ ਆਪਣੇ ਘਰਾਂ ਦੇ ਵਿੱਚ ਮੱਝਾਂ ਰੱਖੀਆਂ ਹੋਈਆਂ ਹੁੰਦੀਆਂ ਨੇ, ਤੇ ਇਹ ਆਪਣੀ ਮੱਝ ਆ ਜੀ, ਇਹਨੂੰ ਚਾਰ ਪੰਜ ਦਿਨ ਹੋ ਗਏ ਸੂਈ ਨੂੰ, ਤੇ ਇਹਦਾ ਬੱਚਾ ਜੀ ਤੁਸੀਂ ਦੇਖ ਸਕਦੇ ਹੋ, ਇਹ ਪੰਜ ਦਿਨ ਦਾ ਬੱਚਾ ਜੀ। ਤੇ ਜਦੋਂ ਆਪਾਂ ਬੱਚੇ ਨੂੰ ਚੰਘਾਉਂਦੇ ਆ ਜੀ, ਦੁੱਧ ਚੰਘਾਉਂਦੇ ਆ ਮੱਝ ਦਾ, ਤਾਂ ਉਹਨੂੰ ਮੂੰਹ ਲਵਾ ਕੇ ਪਰੇ ਹਟਾ ਦੇਣਾ ਚਾਹੀਦਾ, ਕਿਉਂਕਿ ਜੇਕਰ ਆਪਾਂ ਬਾਹਲੀ ਦੇਰ ਬੱਚੇ ਨੂੰ ਚੰਘਾਉਂਦੇ ਆ ਤਾਂ ਮੱਝਾਂ ਦੇ ਥਣ ਵੱਢ ਦਿੰਦੇ ਨੇ ਜੀ। ਇਹ ਮੂੰਹ ਲਵਾਉਣ ਤੋਂ ਬਾਅਦ ਇਹਨੂੰ ਪਰੇ ਬੰਨ੍ਹ ਦਿਓ ਤੇ ਮੱਝ ਨੂੰ ਚੋਲੋ। ਮੱਝ ਚੋਣ ਤੋਂ ਬਾਅਦ ਤੇ ਫਿਰ ਬੱਚੇ ਨੂੰ ਇਸ ਚੁੰਗਣੀ ਦੇ ਨਾਲ ਦੁੱਧ ਪਿਲਾਓ ਜੀ।
ਆ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਇਹਨੂੰ ਪੂਰਾ ਦੁੱਧ ਪਿਲਾ ਦੇਣਾ ਜੀ ਹੁਣ, ਤਾਂ ਕਿ ਇਹ ਭੁੱਖਾ ਨਾ ਰਹੇ ਸਾਰੀ ਦਿਹਾੜੀ। ਤੇ ਇੱਕ ਲੀਟਰ ਸ਼ਾਮ ਨੂੰ, ਇੱਕ ਲੀਟਰ ਸਵੇਰੇ ਦੁੱਧ ਪਿਲਾਉਂਦੇ ਆ ਜੀ।
ਤੇ ਨਾਲ ਨਾਲ ਬੱਚਿਆਂ ਨੂੰ ਜੂਨਾਂ ਦੀ ਗੋਲੀ ਵੀ ਦੇਣੀ ਚਾਹੀਦੀ ਹੈ। ਤੇ ਆਪਾਂ ਦੇਖ ਸਕਦੇ ਹੋ ਗੁੜ ਦੇ ਵਿੱਚ ਆਪਾਂ ਇਹ ਜੂਨਾਂ ਦੀ ਗੋਲੀ ਪਾਈ ਹੋਈ ਹੈ ਜੀ। ਇਹ ਜ਼ਰੂਰੀ ਹੁੰਦੀ ਹੈ ਬੱਚੇ ਨੂੰ ਦੇਣੀ। ਇਸ ਤਰ੍ਹਾਂ ਇਹਨੂੰ ਆਪਾਂ ਗੁੜ ਦੇ ਵਿੱਚ ਜੂਨਾਂ ਦੀ ਗੋਲੀ ਦੇ ਸਕਦੇ ਹਾਂ ਜੀ। ਇਹਨੂੰ ਚੰਗੀ ਤਰ੍ਹਾਂ ਮੂੰਹ ਦੇ ਵਿੱਚ ਪਾ ਦਿਓ ਤਾਂ ਕਿ ਚੰਗੀ ਤਰ੍ਹਾਂ ਇਹ ਖਾ ਲਵੇ। ਦੇਖ ਸਕਦੇ ਤੁਸੀਂ, ਆਪਾਂ ਗੋਲੀ ਦਿੱਤੀ ਜੂਨਾਂ ਦੀ ਇਹਨੂੰ ਦੇਣੀ। ਇਹ ਧੁੱਪ ਦੇ ਵਿੱਚ ਆਪਾਂ ਲਾ ਦਿੰਦੇ ਹਾਂ ਜੀ, ਸ਼ਾਮ ਨੂੰ ਆਪਾਂ ਬੋਰੀ ਇਹਦੇ ਤੇ ਪਾ ਦਿੰਦੇ ਹਾਂ ਕਿ ਇਹ ਠੰਡ ਤੋਂ ਬਚਿਆ ਰਹੇ ਬੱਚਾ। ਤੇ ਆਪਾਂ ਮੱਝਾਂ ਨੂੰ ਦਾਣਾ ਵੀ ਪਾਉਂਦੇ ਆ ਜੀ, ਉਹ ਵੀ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਜੀ, ਇਹ ਆਪਣਾ ਸਿਲੰਡਰ ਲਾਇਆ ਹੋਇਆ ਜੀ, ਭੱਠੀ ਲਾਈ ਹੋਈ ਹੈ ਨਾਲ, ਤੇ ਇਹ ਆਪਣਾ ਦਾਣਾ ਜੀ। ਇਹ ਜਿਹੜਾ ਦਾਣਾ ਆਪਾਂ ਬਾਲ ਕੇ ਮੱਝਾਂ ਨੂੰ ਪਾਉਂਦੇ ਆ ਜੀ, ਇਹਦੇ ਵਿੱਚ ਕਈ ਤਰ੍ਹਾਂ ਦੀਆਂ ਆਈਟਮਾਂ ਪਾਈਆਂ ਹੋਈਆਂ ਨੇ, ਜਿਵੇਂ ਕਿ ਸਰ੍ਹੋਂ ਦੀ ਖਲ, ਵੜੇਵੇਂ, ਛੋਲਿਆਂ ਦਾ ਚੂਰਾ ਜੀ, ਹੋਰ ਵੀ ਕਈ ਤਰ੍ਹਾਂ ਦੀਆਂ ਆਈਟਮਾਂ ਪਾਈਆਂ ਹੋਈਆਂ ਨੇ ਜੀ। ਆਪਾਂ ਦਾਣਾ ਮੱਝਾਂ ਨੂੰ ਪਾਉਂਦੇ ਆ ਜੀ। ਇੱਕ ਤੁਸਕ ਇਹ ਸਵੇਰੇ ਬਣਦਾ ਜੀ, ਇੱਕ ਤੁਸਕ ਸ਼ਾਮ ਨੂੰ ਬਣਦਾ। ਇਹ ਆਪਾਂ ਮੱਝਾਂ ਨੂੰ ਪਾਉਂਦੇ ਜੀ ਤਾਂ ਕਿ ਦੁੱਧ ਵੱਧ ਦੇ ਸਕਣ ਮੱਝਾਂ। ਦੇਖ ਸਕਦੇ ਹੋ ਤੁਸੀਂ ਇਹ ਦਾਣਾ ਜੀ। ਆ ਜਿਹੜੀ ਸੂਈ ਹੋਈ ਮੱਝ ਆ ਜੀ, ਉਹਦੇ ਵਾਸਤੇ ਆਪਣੀ ਲੇਟੀ ਹੈ ਜੀ। ਇਹ ਲੇਟੀ ਤਿਆਰ ਕਰੀ ਹੋਈ ਆਪਾਂ ਨੇ, ਇਹ ਵੀ ਪਾਉਂਦੇ ਆ ਜੀ। ਇਹਨਾਂ ਚੀਜ਼ਾਂ ਨਾਲ ਪਸ਼ੂ ਦੁੱਧ ਬਹੁਤ ਦਿੰਦਾ ਜੀ। ਤੇ ਆਪਾਂ ਤੁਹਾਨੂੰ ਹੋਰ, ਇਹ ਆਪਣੀ ਬੰਨੀ ਨਸਲ ਦੀ ਮੱਝ ਆ ਜੀ, ਦੇਖ ਸਕਦੇ ਹੋ ਤੁਸੀਂ, ਇਹ ਹੁਣੇ ਲਿਆਂਦੀ ਹੈ। ਤੇ ਇੱਕ ਜਿਹੜੀ ਇਹਨਾਂ ਦੀ ਮੋਹਰੀ ਹੁੰਦੀ ਹੈ, ਉਹ ਜ਼ਿਆਦਾਤਰ ਇੱਥੇ ਘੁੱਟਣ ਨਾਲ ਇੱਥੇ ਟੱਕ ਪਾ ਦਿੰਦੀ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ ਮੂੰਹ ਦੇ ਉੱਤੇ। ਇਹਨੂੰ ਥੋੜਾ ਜਿਹਾ ਉੱਪਰ ਕਰਕੇ ਦੋ ਚਾਰ ਦਿਨ ਰੱਸੀ ਬੰਨ੍ਹ ਦਿਓ ਤਾਂ ਕਿ ਇੱਥੇ ਇਹ ਚੀਜ਼ ਤੇ ਹਵਾ ਲੱਗ ਸਕੇ, ਨਹੀਂ ਤਾਂ ਇੱਥੇ ਜ਼ਖਮ ਬਣ ਜਾਂਦਾ ਤੇ ਫਿਰ ਤੁਹਾਨੂੰ ਪਤਾ ਕਿ ਜ਼ਖਮ ਬਣਨ ਦੇ ਨਾਲ ਪਸ਼ੂ ਦੇ ਕੀੜੇ ਪੈ ਜਾਂਦੇ ਨੇ ਜੀ ਇਸ ਜਗ੍ਹਾ ਤੇ। ਤੁਸੀਂ ਦੇਖ ਸਕਦੇ ਹੋ, ਇਹ ਆਪਣੇ ਮੱਝਾਂ ਨੇ। ਤੁਹਾਨੂੰ ਦਿੱਤੀ ਹੈ ਜੀ ਛੋਟੀ ਜਿਹੀ ਜਾਣਕਾਰੀ। ਜੇਕਰ ਸਾਡੀ ਬਣਾਈ ਹੋਈ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।